ਕਰਦਾ ਹਾਂ। ਮੈਨੂੰ ਫਖਰ ਹੈ ਕਿ ਮੈਂ UNO 'ਚ ਵੀ ਪ੍ਰੈਸ ਕਾਨਫਰੰਸਾਂ ਕੀਤੀਆਂ, ਵਰਲਡ ਦੇ 17 ਮੁਲਕਾਂ 'ਚ ਪ੍ਰੈਸ ਕਾਨਫਰੰਸਾਂ ਰਾਸ਼ਟਰਪਤੀ ਵੱਲੋਂ, ਦੇਸ਼ ਵੱਲੋਂ ਕੀਤੀਆਂ, ਪਰ ਲੁਧਿਆਣਾ ਮੇਰੇ ਪੇਕੇ ਹੈ ਤੇ ਮੈਂ ਆਪਦੇ ਪੇਕਿਆਂ ਦੇ ਪ੍ਰੈਸ ਦੇ ਪੱਤਰਕਾਰ ਸਾਹਿਬਾਨਾਂ ਦੇ ਚਰਨਾਂ 'ਚ ਸਿਰ ਨਿਵਾ ਕੇ ਪ੍ਰੈਸ ਕਾਨਫਰੰਸ ਸ਼ੁਰੂ ਕਰਦਾ। ਮੈਂ ਡਾਕਟਰ ਅੰਬੇਦਕਰ ਦਾ ਨਾਂ ਸਭ ਤੋਂ ਪਹਿਲਾਂ, ਮੈਂ ਡਾਕਟਰ ਅੰਬੇਦਕਰ ਦਾ ਨਾਂ ਸਭ ਪ੍ਰਗਟ ਸਿੰਘ ਨੂੰ ਤਕਲੀਫ ਵੀ ਹੋਊਗੀ। ਮੈਂ ਤਾਂ ਸ਼ੁਰੂ ਕਰਦਾ ਹਾਂ ਕਿ ਸਭ ਤੋਂ ਵੱਧ ਕੇਜਰੀਵਾਲ ਨੇ ਅੰਬੇਦਕਰ ਨੂੰ ਦਰਕਿਨਾਰ, ਨਜ਼ਰਅੰਦਾਜ਼ ਕੀਤਾ ਹੈ, ਦਿੱਲੀ 'ਚ ਵੀ। ਤੇ ਜਿਹੜੇ ਅੰਬੇਦਕਰ ਵਰਗੇ ਆਪਾਂ ਸਾਰੇ ਬੈਠੇ ਆ, ਤੁਸੀਂ ਵੀ ਹੈ, ਉਹਨਾਂ ਨੂੰ ਇਹਨੇ ਜ਼ਲੀਲ ਕੀਤਾ। ਮੈਂ ਜਿਸ ਮੁੱਦੇ ਦੇ ਉੱਤੇ ਲੈ ਕੇ ਆਪਣੀ ਸ਼ੁਰੂ ਕਰ ਰਿਹਾ, ਮੇਰਾ ਮੁੱਦਾ ਇਹ ਪੜ੍ਹੇਗਾ। ਮੇਰਾ ਸਭ ਤੋਂ ਪਹਿਲਾ ਮੁੱਦਾ ਹੈ ਕਿ ਕੇਜਰੀਵਾਲ ਦੂਜਾ ਨਹੀਂ, ਕਿ ਕੇਜਰੀਵਾਲ 15 ਅਹਿਮਦ ਸ਼ਾਹ ਅਬਦਾਲੀਆਂ ਨਾਲੋਂ ਵੀ ਖਤਰਨਾਕ ਪੰਜਾਬ ਲਈ ਅਬਦਾਲੀ ਹੈ। ਨੰਬਰ 1, ਪੰਜਾਬ ਦੀ ਜਵਾਨੀ ਜਿਹੜੀ ਹੈ, ਉਹ ਬਹੁਤ ਬੁਰਾਈ ਵਿੱਚ ਆਈ ਵੀ ਹੈ ਤੇ ਰੋਲਿਆ ਜਾ ਰਿਹਾ ਪੰਜਾਬ ਦੀ ਜਵਾਨੀ ਨੂੰ।
ਥੋੜਾ ਸਾਈਡ ਤੇ।
ਸਭ ਤੋਂ ਵੱਧ ਬੇਰੁਜ਼ਗਾਰੀ ਇੱਥੇ ਹੈ। ਸਭ ਤੋਂ ਵੱਧ ਪੰਜਾਬ ਵਿੱਚ ਰਾਜ ਸਭਾ ਦੇ ਪਹਿਲੀ ਵਾਰ ਹੋਇਆ 1947 ਤੋਂ ਅੱਜ ਤਾਈਂ, ਸਾਂਝੇ ਪੰਜਾਬ 'ਚ ਵੀ, ਹਰਿਆਣੇ ਵੇਲੇ ਵੀ, ਕਿ ਸੱਤ ਰਾਜ ਸਭਾ MP ਬਣਨ ਤੇ ਪੰਜਾਬ ਨੂੰ ਬੇਇੱਜ਼ਤ ਕੀਤਾ ਜਾਵੇ। ਪੰਜ ਪਤਾ ਹੀ ਨਹੀਂ ਫੰਡਰ ਗਾਈਆਂ ਬਾਹਰੋਂ ਲਿਆ ਕੇ ਕਹਿੰਦੇ ਜੀ ਰਾਜ ਸਭਾ MP ਹੈ। ਇੱਕ ਬੰਦਾ ਬੋਲਣਾ ਨਹੀਂ ਆਉਂਦਾ। ਮੈਂ ਤੁਹਾਡਾ ਬੱਚਾ ਹਾਂ, ਮੈਂ ਬਹੁਤ ਕੁਝ ਕੀਤਾ ਹੈ। ਮੈਨੂੰ ਕੋਈ ਕੇਜਰੀਵਾਲ ਵਰਗੇ ਪੰਜਾਬ ਦੇ ਲੁਟੇਰਿਆਂ ਦੇ ਲੜਨ ਵਿੱਚ ਝਿਜਕ ਨਹੀਂ। ਤੇ ਜੇ ਭਾਰਤ ਦਾ ਨਕਸ਼ਾ ਲਟਕਾ ਦਿਓ, ਤੁਸੀਂ ਰੱਬ ਦਾ ਰੂਪ ਹੈ, ਜਿੱਥੇ ਮਰਜ਼ੀ ਉਂਗਲ ਧਰ ਦਿਓ, ਮੈਂ ਇੱਕ ਸਾਲ 'ਚ ਉੱਥੋਂ ਜਿੱਤ ਕੇ ਰਾਜ ਸਭਾ ਜਾਂ ਲੋਕ ਸਭਾ 'ਚ ਆਇਆ ਹੋਇਆ ਹਾਂ। ਮੈਨੂੰ ਕੋਈ ਨਹੀਂ, ਪਰ ਜੋ ਇਹ ਕਰ ਰਿਹਾ ਹੈ, ਸਭ ਪ੍ਰਗਟ ਸਿੰਘ ਵਰਲਡ ਦੇ ਹਾਕੀ ਦੇ ਵੱਡੇ ਬੰਦੇ ਹੈ, ਔਰ ਗਿੱਲ ਸਾਹਿਬ ਬੈਠੇ ਹੈ, ਤਰਲੋਚਨ ਸਿੰਘ ਬੈਠੇ ਹੈ, ਬਾਬਾ ਜੀ ਬੈਠੇ ਹੈ, ਇੱਧਰ ਕਾਕਾ ਲੋਹਗੜ੍ਹੀਆ, ਇੱਧਰ ਪਿੱਛੇ ਛਿੱਬਰ ਸਾਹਿਬ ਮੇਰੇ ਨਾਲ ਆਏ ਹੈ, ਤਰਲੋਚਨ ਸਿੰਘ ਸਰਪੰਚ ਲੜ ਤੋਂ ਹੈ। ਇਸ ਹਲਕੇ 'ਚ ਮੇਰੀ ਤੇ ਮੇਰੇ ਹਮਦਰਦਾਂ ਦੀ ਤੇ ਮੇਰੀ ਪਾਰਟੀ ਦੀ 16,000 ਵੋਟ ਹੈ।
ਮੈਂ ਪੱਕੀਆਂ ਡਿਊਟੀਆਂ ਲਾਤੀਆਂ, ਆਪ ਵੀ ਮੈਂ ਰਹੂੰਗਾ। ਹਾਲਾਂਕਿ ਮੇਰੀ ਇੱਕ ਜ਼ਿੰਮੇਵਾਰੀ ਹੈ, ਬਾਹਰਲੇ ਮੁਲਕਾਂ 'ਚ ਮੁੰਡੇ ਫਸੇ ਹੋਏ ਆ, ਮੈਂ ਉਹਨਾਂ ਨੂੰ ਛਡਾਉਣ ਜਾਣਾ ਹੈ, ਮੈਂ ਸ਼ਾਇਦ ਬਾਹਰ ਜਾਣਾ ਪਵੇ। ਮੈਂ ਪਹਿਲੀ ਗੱਲ ਕਹਿਣਾ ਕਿ ਪੰਜਾਬ ਦੇ ਲੋਕੋ, ਮੈਂ ਤੁਹਾਨੂੰ ਅਪੀਲ ਕਰਨ ਆਇਆ। ਪਹਿਲੀ ਗੱਲ, ਪੰਜਾਬ ਨੂੰ ਰਾਜਸੀ ਤੌਰ ਤੇ ਭਿਖਾਰੀ ਬਣਾ ਕੇ ਤੇ ਪੰਜਾਬ ਦੀ ਪੋਰਸ ਤੇ ਸਿਕੰਦਰ ਤੋਂ ਜਿਹੜੀ ਸ਼ਾਨਾਮਤੀ ਅਣਖਾਂ ਦੀ ਇਤਿਹਾਸ ਦੀ ਲੜੀ ਹੈ, ਕੇਜਰੀਵਾਲ, ਤੂੰ ਉਹਨੂੰ ਜਿਵੇਂ ਝੋਟੇ ਡੰਗਰ ਫਸਲਾਂ ਨੂੰ ਪੈਰਾਂ ਥੱਲੇ, ਖੁਰਾਂ ਥੱਲੇ, ਮੈਂ ਖੁਰਾ ਲਫ਼ਜ਼ ਵਰਤਿਆ, ਉਦੋਂ ਵੀ ਬੇਰਹਿਮੀ ਬੇਕਰਕੀ ਨਾਲ ਅਹਿਮਦ ਸ਼ਾਹ ਅਬਦਾਲੀ ਬਣ ਕੇ, ਲੁਟੇਰਾ ਬਣ ਕੇ ਆਪ ਲੁੱਟਿਆ ਤੇ ਲੁੱਟ ਰਹੇ। ਜੇ ਪੰਜਾਬੀਓ ਲੁੱਟ ਤੋਂ ਬਚਣਾ ਹੈ, ਤਾਂ ਮੈਂ ਸਾਫ਼ ਕਹਿਣਾ ਕਿ ਇਹਨਾਂ ਨੂੰ ਹਰਾ ਦਿਓ। ਨੰਬਰ 2, 200 ਤੋਂ ਵੱਧ ਇੰਡਸਟਰੀਜ਼ ਹੈ ਲੁਧਿਆਣੇ ਦੇ ਵਿੱਚ। ਪੋਲਿਊਸ਼ਨ ਦੇ ਨਾਂ ਤੇ ਲੁਧਿਆਣੇ ਦੇ ਸਾਰੇ ਕਾਰੋਬਾਰੀਓ, ਮੈਂ ਤਿੰਨ ਮਹਿਕਮੇ ਚਲਾਏ ਆ ਕੇਂਦਰ 'ਚ। ਪ੍ਰਧਾਨ ਮੰਤਰੀ ਤੋਂ ਬਾਅਦ ਦੂਜੇ ਨੰਬਰ ਤੇ ਅਹੁਦਾ ਚੁੱਕਿਆ ਵੱਡੇ ਮੰਤਰੀ ਦਾ। ਯੂਪੀ 'ਚ ਮੰਤਰੀ ਰਿਹਾ 6 ਸਾਲ, ਹਾਈ ਕੋਰਟ ਦੇ ਜੱਜ ਦੇ ਬਰਾਬਰ ਕਮਿਸ਼ਨਾਂ ਦਾ ਚੇਅਰਮੈਨ, ਵਾਈਸ ਚੇਅਰਮੈਨ ਰਿਹਾ। ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਇੱਕ ਸਮਾਂ ਆਊਗਾ, ਜੇ ਕੇਜਰੀਵਾਲ ਆਹ ਸੀਟ ਜਿੱਤ ਗਿਆ, ਇਹ ਪੰਜਾਬ ਦੇ ਲੁਧਿਆਣੇ ਵਾਲਿਓ, ਤੁਸੀਂ ਸਾਡੀ ਇੰਡਸਟਰੀ ਦੇ ਕਪਤਾਨ ਹੈ। ਤੁਹਾਡੇ ਹੱਥਾਂ 'ਚ ਠੂਠੇ ਫੜਾਉਣ ਤੋਂ ਕਸਰ ਨਹੀਂ ਛੱਡੇਗਾ। ਮੈਂ ਇਕੱਲੇ ਐਸ ਹਲਕੇ ਦੇ ਨਹੀਂ, ਮੇਰੇ ਸਾਥੀ ਆਏ ਆ, ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ, ਇੰਡਸਟਰੀਲਿਸਟਾਂ ਨੂੰ, ਇੱਥੇ ਡੇਰੇ ਲਾ ਲਓ ਤੇ ਇੱਥੇ ਜਿਤਾਓ। ਦੂਜੀ ਗੱਲ ਇਹ, ਚੇਅਰਮੈਨ ਦਿੱਲੀਓਂ ਲਿਆ ਲਿਆ ਕੇ ਲਾ ਰਿਹਾ। ਤੀਜੀ ਗੱਲ, ਦਿੱਲੀ ਤੋਂ ਧੱਕੇ ਮਾਰ ਕੇ ਨਕਾਰੇ ਵੇ ਸਿਸੋਦੀਆ ਤੇ ਇਹਦੇ ਸਾਥੀ ਸੱਤ ਜਾਣੇ, ਜਿਨ੍ਹਾਂ ਨੂੰ ਉੱਥੋਂ ਧੱਕੇ ਮਾਰ ਕੇ ਜਿਵੇਂ ਅਵਾਰਾ ਪਸ਼ੂ ਖੇਤ ਚੋਂ ਕੱਢੀਦਾ, ਕੱਢੇ ਹੋਏ ਆ, ਉਹ ਇੱਥੇ ਹੰਸ ਬਣ ਕੇ ਤੇ ਉਹ ਰਾਮੂਆਂ ਬਣ ਕੇ ਪੰਜਾਬ ਦੀ ਖੇਤੀ ਚੱਲ ਰਹੇ ਹੈ। ਪੰਜਾਬ ਕੇਜਰੀਵਾਲ ਹੋਟਲਾਂ 'ਚ ਰਹਿੰਦਾ ਹੈ। ਇੱਥੇ ਕੋਈ ਹੋਟਲ ਆ ਜਿੱਥੇ 10,000 ਕੇ ਕਿੰਨਾ, ਮੇਰਾ ਦੱਸਿਆ ਸੈਕਟਰੀ ਨੇ, 10,000 ਰੁਪਈਆ ਸ਼ਾਇਦ ਦਿਹਾੜੀ ਦਾ, ਤੂੰ ਹੋਟਲਾਂ 'ਤੇ ਰਹਿੰਦਾ। ਪੰਜਾਬ ਦੇ ਲੋਕਾਂ ਦੇ ਵਿੱਚ ਆਇਆ, ਦਿੱਲੀ 'ਚ ਤੇ ਸਰਕਾਰ 11 ਸਾਲ ਰਹੀ ਹੈ। ਮੈਂ ਇੱਕ ਸ਼ਬਦ ਕਹਿਣ ਲੱਗਾ, ਮੈਂ ਇੱਕ ਵਿਸ਼ੇ ਦਾ ਮਾਹਰ ਹੈ ਔਰ ਸਮਰਪਿਤ ਹੈ। ਇੱਕ ਮਿੱਟੀ ਤੋਂ ਬਣੇ, ਇੱਕ ਪਾਣੀ ਪੀਤਾ, ਇੱਕੋ ਰਾਹ ਦਿਖਾਉਂਦੀਆਂ ਗੁਰਬਾਣੀ ਤੇ ਗੀਤਾ। ਸੋਨਾ ਇੱਕ ਸੁਨਿਆਰ ਨੇ ਦੋ ਘੜਤੇ ਗਹਿਣੇ ਹਨ, ਹਿੰਦੂ ਤੇ ਸਿੱਖ ਦੋ ਇੱਕ ਬਿਰਛ ਦੇ ਗਹਿਣੇ ਟਹਿਣੇ, ਇਕੱਠੇ ਵਸਦੇ ਦੇਰ ਤੋਂ ਤੇ ਵਸਦੇ ਰਹਿਣੇ। ਦੋ ਦੋ ਰੱਖੜੀਆਂ ਖਰੀਦ ਲੈ ਮੇਰੀਏ, ਹਰ ਪੰਜਾਬੀ ਧੀਏ ਭੈਣੇ। ਮੇਰਾ ਆਹ ਮਿਸ਼ਨ ਹੈ, ਜ਼ਿੰਦਗੀ ਭਰ ਰਿਹਾ ਹੈ। ਪਰ ਇਸ ਬੰਦੇ ਨੇ ਸਾਰੇ ਲਿਆ ਕੇ ਦਿੱਲੀਓਂ, ਇੱਕ ਵੀ ਪੰਜਾਬੀ ਨਹੀਂ ਲਾਇਆ ਚੇਅਰਮੈਨ, ਤੇ ਸਾਰੇ ਹੀ ਦਿੱਲੀ ਦੇ ਉਹ ਲਾਏ ਆ ਜਿਹੜੇ ਕੁੱਟ ਕੇ ਕੱਢੇ ਹੋਏ ਆ, ਹਾਰ ਕੇ ਆਏ ਹੋਏ ਆ। ਅਗਲੀ ਬੇਨਤੀ ਹੈ, ਸਰਦਾਰ ਜਰਨੈਲ ਸਿੰਘ ਇੱਕ ਪੱਤਰਕਾਰ ਸੀ, ਇਹ ਜ਼ਰੂਰ ਬੀਬਾ ਧਿਆਨ ਨਾਲ ਸਾਰੇ ਪੱਤਰਕਾਰੋ ਲਿਖ ਲਓ। ਮੈਂ ਇਹਨਾਂ ਨੂੰ ਕਿਹਾ ਵੀ ਸੀ ਦਿਨੇ ਗਿੱਲ ਸਾਹਿਬ ਨੂੰ, ਪ੍ਰਗਟ ਸਰਾਂ ਨੂੰ, ਜਰਨੈਲ ਸਿੰਘ ਇੱਕ ਪੱਤਰਕਾਰ ਸੀ। ਮੈਂ ਬਹੁਤ ਸੰਬੰਧ ਰੱਖਦਾ ਲੋਕਾਂ ਨਾਲ, ਆਦਤ ਹੈ ਮੇਰੀ। ਮੈਂ ਬਹੁਤ ਕੁਝ ਕੀਤਾ, ਤੁਸੀਂ ਆਪ ਹੀ ਜਾਣਦੇ ਹੈ ਕਿ ਕਿਵੇਂ ਬਗੈਰ ਐਮਪੀ ਊਮਪੀ ਤੋਂ ਸਾਥ ਦੋ ਤਿੰਨ ਮਹਿਕਮੇ, ਮੈਂ ਅੰਬੇਦਕਰ ਦੇ ਨਾਂ ਤੇ ਵੀ ਤਾਂ ਫੋਟੋ ਦਿਖਾਈ ਹੈ ਕਿ ਇਹਦੀ ਇੱਕ 7 ਏਕੜ ਜ਼ਮੀਨ ਸੀ ਇਹਦੇ ਨਾਂ ਤੇ, ਕੋਠੀ ਸੀ 26 ਨੰਬਰ ਅਲੀਪੁਰ ਰੋਡ। ਇੱਕ ਸੇਵਾ ਕਰੀ ਦੀ ਹੈ। ਇਹ ਲੁਟੇਰਾ ਨਾ ਕੇਜਰੀਵਾਲ, ਕਹਿੰਦੇ ਜੀ ਇਹ ਕੋਠੀ ਉਹ ਜਾਣ ਲੱਗੇ ਰਸੀਦ ਕਰ ਗਏ ਵੀ after my death this my residence should be taken into possession of the government and my teachings about all philosophies, ਇਹਨੂੰ ਸੈਂਟਰ ਬਣਾ ਦਿਓ ਜਿੱਥੋਂ ਫਿਲਾਸਫੀ ਆਵੇ। ਕਿਸੇ ਨੇ ਨਹੀਂ ਲਈ। ਇਹ 53 ਚ ਸੁਰਗਵਾਸ ਹੋਏ, ਮੈਂ 96 ਚ ਬਣਿਆ। 43 ਸਾਲ ਬਾਅਦ ਮੈਂ ਪਹਿਲੇ ਮਹੀਨੇ 'ਚ ਹੀ ਉਹ ਲੈ ਲਿਆ, ਕੋਠੀ ਲੈ ਲਈ। ਤੇ ਕੋਠੀ ਸੀ ਜਿੰਦਲਾਂ ਕੋਲ, ਜਿਹੜੇ ਪਿੱਛੇ ਬੋਲਦੇ ਆ ਜੇ ਨਾ ਬੋਲਣ, ਪੱਤਰਕਾਰਾਂ ਨੂੰ ਸਹੂਲਤ ਰਹੂਗੀ। ਜੇ ਮੈਂ ਕੋਠੀ ਕੱਢਦੇ ਜਿੰਦਲ, ਉਹ 10 ਕਰੋੜ ਰੁਪਈਆ ਦਿੰਦੇ ਸੀ ਮਹੀਨੇ ਦਾ। ਮੈਂ ਕਿਹਾ 10 ਅਰਬ ਦੇ ਦਿਓ, ਥੂ, ਮੈਂ ਕੱਢ ਤੇ। ਜਦੋਂ ਮੈਂ ਰਿਪੋਰਟ ਦੇਣ ਗਿਆ ਰਾਸ਼ਟਰਪਤੀ ਕੇ ਆਰ ਨਾਰਾਇਣਨ ਨੂੰ, ਮੈਨੂੰ ਨਹੀਂ ਸੀ ਪਤਾ। ਮੈਂ ਕਿਹਾ ਜੀ ਮੈਂ ਕੋਠੀ ਲੈ ਲਈ ਕਿ ਡਾਕਟਰ ਅੰਬੇਦਕਰ ਦੀ। ਕਹਿੰਦਾ ਕਿਉਂ? ਮੈਂ ਕਿਹਾ ਲੈ ਲਈ। ਉਹ ਕੁਰਸੀ ਤੇ ਵੱਡਾ ਬਹਿੰਦਾ ਰਾਸ਼ਟਰਪਤੀ, ਮੰਤਰੀ ਐ ਬਹਿੰਦਾ। ਕਹਿੰਦਾ ਫਿਰ ਦੱਸੋ। ਮੈਂ ਕਿਹਾ ਜੀ ਉਹ ਕੋਠੀ ਮੇਰੇ ਕਬਜ਼ੇ 'ਚ ਹੈ। ਉਹ ਮੈਨੂੰ ਕਹਿੰਦਾ, "Mister Minister, do you know what are you reporting?" ਉਹ ਮਰ ਗਿਆ ਤਾਂ। You know? ਮੈਂ ਕਿਹਾ, "Sir, I am reporting that premises 26 Alipur Road has been taken over and it is the Government of India property and you are good sir, you are the owner of that property at present." ਕਹਿੰਦਾ, ਅੱਛਾ। ਮੈਂ ਕੱਢ ਕੇ ਕਾਗਜ਼ ਦਿਖਾ ਦਿੱਤੇ ਜਿੱਥੇ ਦਸਤਖਤ ਹੋਏ ਹੋਏ ਸੀ 5 ਮਹੀਨੇ ਪਹਿਲਾਂ। ਲੋਕੋ, ਅਸੀਂ ਕਮਾਈਆਂ ਕੀਤੀਆਂ, ਦੋਗਲੇ ਨਹੀਂ ਬਣੇ। ਉੱਠ ਕੇ ਰਾਸ਼ਟਰਪਤੀ ਨੇ ਕੁਰਸੀ ਤੋਂ ਅੱਖਾਂ ਭਰ ਕੇ ਆਪਦੀ ਸਾਹਿਬ ਦਾ ਸਿਰ ਮੇਰੀ ਪੱਗ ਨਾਲ ਲਾਤਾ ਤੇ ਰੋ ਕੇ ਕਹਿੰਦਾ, "Thank you, only you could have done it, only a Sikh could have done it." ਮੈਂ ਅੱਜ ਰਾਤ ਲੰਘ ਗਈ, ਅਗਲੇ ਦਿਨ 24 ਤਰੀਕ ਨੂੰ ਸੀ ਚੌਧਰੀ ਚਰਨ ਸਿੰਘ ਦਾ, ਮੇਰੀ ਉੱਥੇ ਡਿਊਟੀ ਲੱਗੀ, ਉਹਨੂੰ ਰਿਸੀਵ ਕੀਤਾ। ਜਦੋਂ ਉਤਰਿਆ, ਧਿਆਨ ਦਿਓ, ਮੈਨੂੰ ਹੱਸ ਕੇ ਮਿਲਿਆ। ਇਹ ਜਿਹੜੇ ਵੱਡੇ ਵੱਡੇ ਨਾ, ਜਦੋਂ ਤੂੰ ਰਿਸੀਵ ਕਰੋ, ਇਹ ਹੱਸਦੇ ਨਹੀਂ। ਮੈਂ ਕਿਹਾ, ਰਾਮੂਵਾਲੀਆ ਤਾਂ ਹੱਸਦਾ, ਕੀ ਗੱਲ ਹੈ? ਰਾਤ ਵਾਲਾ ਕੰਮ ਹੋਇਆ ਵਾ ਸੀ ਨਾ, ਅਸਰ ਸੀ ਵੀ ਕੋਠੀ ਲੈ ਲਈ। ਇਹ ਨਾ ਕਿ ਤੁਹਾਨੂੰ ਪਤਾ ਨਹੀਂ, ਡਾਕਟਰ ਅੰਬੇਦਕਰ ਨੂੰ ਗੋਡਿਆਂ ਤੋਂ ਲੈ ਕੇ ਛਾਤੀ ਤਾਈਂ ਇੱਕ ਬਿਮਾਰੀ ਸੀ, ਜਿਹਦੀ ਰੋਜ਼ ਦੋ ਵਾਰੀ ਮਾਲਿਸ਼ ਹੁੰਦੀ ਸੀ। ਇਹ ਰਾਸ਼ਟਰਪਤੀ ਉਹ ਮਾਲਿਸ਼ ਕਰਦਾ ਹੁੰਦਾ ਸੀ। ਅੱਜ ਰਾਤ ਕੇ ਨਰੈਣ ਸੀ। ਰੋ ਪਿਆ, ਆਇਆ, ਸਵੇਰੇ ਉਤਰਿਆ, ਤੁਰ ਗਿਆ, ਮੈਨੂੰ ਕਹਿੰਦਾ, "Thank you." ਮੈਂ ਕਿਹਾ, ਵਾਹ ਮਾਂ ਦਾ ਪੁੱਤਾ, ਇਹ ਤਾਂ thank you ਵੀ ਕਹਿ ਗਿਆ। ਮੈਨੂੰ ਨਹੀਂ ਪਤਾ, ਮੈਂ ਤਾਂ ਤੜਕੇ 7 ਵਜੇ ਦਾ ਆਇਆ, ਰਾਤ ਨੂੰ ਆਇਆ। ਕਹਿੰਦਾ, ਕਿੰਨੇ ਮਹਿਕਮੇ ਹੈ ਸਰ ਪ੍ਰਗਟ ਸਿੰਘ? ਮੈਂ ਕਿਹਾ, ਜੀ ਮੈਂ ਲੇਬਰ ਮਿਨਿਸਟਰ ਹਾਂ ਤੇ ਸੋਸ਼ਲ ਵੈਲਫੇਅਰ ਮਿਨਿਸਟਰ ਹਾਂ। ਬਹਿਣ ਲੱਗਾ, ਕਹਿੰਦਾ, "Okay, I think from today 9 AM," ਉਦੋਂ 8:30 ਵਜੇ ਸੀ, "From 9 AM you are food minister of the country also." ਰਾਤੇ ਰਾਤ ਫੂਡ ਮਿਨਿਸਟਰ ਇੰਡੀਆ ਵਿੱਚ ਰਾਮੂਵਾਲੀਆ ਬਣਿਆ, ਮਿਹਨਤ ਨਾਲ, ਕਮਾਈ ਨਾਲ, ਸੱਚਾਈ ਨਾਲ। ਅੱਜ ਮੈਂ ਕੀ ਕਹਿਣ ਆਇਆ, ਕੇਜਰੀਵਾਲ, ਤੈਨੂੰ ਪਤਾ ਨਹੀਂ ਇਹ ਕੌਣ ਹੈ। ਇਹ ਅਨਾਜ ਦੇਣ ਸਾਰੀ ਦੁਨੀਆ ਤੋਂ ਵੱਧ ਦੇਸ਼ ਨੂੰ ਪੰਜਾਬ, ਫੌਜੀ ਭਰਤੀ ਦੇਵੇ ਪੰਜਾਬ, ਪੜ੍ਹਾਈ 'ਚ ਅੱਗੇ ਆਉਣ ਪੰਜਾਬ, ਖੇਡਾਂ 'ਚ ਅੱਗੇ ਆਉਣ ਪੰਜਾਬ, ਕਮਾਈਆਂ ਕਰਨ ਪੰਜਾਬ, ਤੇ ਤੂੰ ਜਾਣ ਲਿਆ ਲਿਆ ਕੇ ਬਾਹਰੋਂ। ਮੈਂ ਭਵਿੱਖਬਾਣੀ ਕਰਦਾ, ਅੱਜ ਲਿਖ ਲਓ ਸਰਦਾਰੋ, ਮੈਂ ਵੀ ਮਾਹਰ ਹਾਂ। ਪਹਿਲਾਂ ਮੈਂ ਛਾਣਨੀ ਨਾਲ ਛਾਣਦਾ ਮੁੱਦਿਆਂ ਨੂੰ, ਮੁੜ ਕੇ ਆ ਪਗੜੀ ਜਿਹੜੀ ਹੈ ਸਾਰੀ ਸਾਡੇ ਬੰਨ੍ਹੀ ਹੈ, ਇਹ ਮਲਮਲ ਦੀ ਨਹੀਂ ਹੈ। ਕਈਆਂ ਦੇ ਇਹਨਾਂ ਦੇ ਅਮੀਰ ਆਦਮੀ ਆ, ਬਾਹਲੀਆਂ ਚੰਗੀਆਂ, ਸਾਡੇ ਤਾਂ ਦੇਸੀ ਜਿਹੀ ਹੈ। ਪਰ ਮੁੜ ਕੇ ਆਟੇ ਨਾਲ ਕੱਪੜ ਛਾਣ ਕਹਿੰਦੇ ਇਹਨੂੰ ਬੁੜੀਆਂ, ਕੱਪੜ ਛਾਣ। ਮੈਂ ਉਹ ਵੀ ਕੀਤਾ ਹੈ। ਮੈਂ ਕੱਪੜ ਛਾਣ ਕੇ ਕਹਿਣਾ, ਕੇਜਰੀਵਾਲਾ ਮੁੜ ਜਾ ਇੱਥੋਂ ਵਾਪਸ, ਲੁਟੇਰਿਆ। ਲਿਖ ਲੋ, ਭਗਵੰਤ ਮਾਨ, ਉਹਦੀ ਮਾਂ ਦਾ ਨਾਂ ਹਰਬੰਸ ਕੌਰ ਹੈ ਬਾਈ, ਹਰਪਾਲ ਕੌਰ, ਹਰਪਾਲ ਕੌਰ ਤੇ ਪਿਓ ਦਾ ਨਾਂ ਮਹਿੰਦਰ ਸਿੰਘ ਆ, ਸਤੌਜ ਦੇ ਹੈ। ਹਰਭਜਨ ਮਾਨ ਇਹਨਾਂ ਦਾ ਰਿਸ਼ਤੇਦਾਰ ਹੈ, ਸਾਡੇ ਵਿਆਹ ਹੋਇਆ। ਐਵੇਂ ਹੁੰਦਾ ਸਾਡੇ ਟੱਬਰਾਂ ਦਿਆਂ ਤਾਂ ਸਾਰੇ ਬੈਠੇ। ਉਹਦੇ ਵਿੱਚ ਉਹ ਮੇਰੀ ਭੂਆ ਲੱਗਦੀ ਹੈ। ਇਹਦੀ ਪਹਿਲੀ ਤੀਵੀਂ, ਮੈਂ ਤੀਵੀਂ ਕਹਿ ਬੈਠਾ, ਪਰ ਸਾਡੀ ਧੀ ਬਾੜੇਵਾਲ ਦੀ ਸੀ। ਪਤਾ ਤੁਹਾਨੂੰ? ਪਤਾ ਹੋਣਾ ਕੁੜੀਏ, ਜਿਵੇਂ ਤੂੰ ਸਿਰ 'ਚ ਮਾਰਿਆ ਛੋਟੀਏ ਧੀਏ। ਨਾਲੇ ਕੁੜੀਆਂ ਨੂੰ ਤਾਂ ਪਤਾ ਹੁੰਦਾ ਨਾ, ਇਹੀ ਕਰਨਾ ਹੁੰਦਾ ਵੀ ਕਿੱਥੇ ਕੀ ਹੈ। ਮੈਂ ਦੋ ਧੀਆਂ ਦਾ ਪਿਓ, ਮੈਨੂੰ ਨਹੀਂ ਪਤਾ। ਉਹਨੇ ਜੀ ਇਹਨੇ ਪਹਿਲੀ ਬੀਬੀ ਗਰੇਵਾਲਾਂ ਦੀ ਸਾਡੀ ਸਕੀਮ 18 ਸਾਲ ਦੀ ਕੁੜੀ ਇਹਦੀ ਛੱਡੀ ਵੀ ਹੈ।
ਕਿਹਦੀ? ਭਗਵੰਤ ਮਾਨ ਦੀ, ਲੰਡੂ ਦੀ। ਮੈਂ ਸੁਪਰੀਮ ਕੋਰਟ ਦਾ ਵਕੀਲ ਹਾਂ ਤੇ Bar Association of India Supreme Court the member ਹਾਂ। ਮੇਰੇ ਤੇ ਮੁਕੱਦਮਾ ਨਹੀਂ ਕਰ ਸਕਦਾ, ਮੈਂ ਲੰਡੂ ਕਿਆ ਕਹੂੰਗਾ, ਕਰ ਲੈ ਮੁਕੱਦਮਾ। ਮੈਂ ਤਾਂ ਆਪ ਹੀ ਲੜ ਲੈਣਾ, ਮੈਂ ਮਾਹਰ ਹਾਂ ਨਾ, ਆਪ ਹੀ ਲੜ ਲੈਣਾ। ਉਹ ਕਹਿਣਗੇ ਇਹਨੂੰ 6 ਮਹੀਨੇ ਕੈਦ ਜੀ, ਇਹਨੇ ਝੂਠਾ ਮੁਕੱਦਮਾ ਕੀਤਾ, ਰਾਮੂਵਾਲੀਆ ਬਰੀ। ਇਹ ਕੌਣ ਹੁੰਦਾ? ਇਹ ਲੰਡੂ ਹੈ, ਉਹ ਛੱਡੀ ਵੀ ਹੈ। ਇੱਥੇ ਕੁੜੀ ਬਾੜੇ ਵਾਲੀ ਗਰੇਵਾਲਾਂ ਦੀ ਹੈ, ਉਹ ਵੀ ਚੱਲ ਰਹੇ ਆ ਪਰਸੋਂ ਤੋਂ ਇੱਥੇ ਆ ਕੇ ਧੂਮ ਧਾਮ ਨਾਲ। ਕਿਹੜਾ ਕੈਂਡੀਡੇਟ ਆਪਣਾ? ਚਲੋ ਕਈ ਵਾਰੀ ਆਨੰਦ ਕਾਰਜ ਮਗਰੋਂ ਵੀ ਹੋ ਜਾਂਦੇ ਆ, ਕੈਂਡੀਡੇਟ ਹੈ ਨਹੀਂ ਗਾ। ਮੈਂ ਬੇਨਤੀ ਕਰਦਾ, ਜਿੱਤ ਜੂਗਾ ਪ੍ਰਗਟ ਸਿੰਘ। ਹੈਂ? ਆ ਗਏ ਭਾਰਤ ਭੂਸ਼ਣ? ਆ ਗਏ? ਅੱਛਾ, ਆਓ ਜੀ, ਆਓ ਜੀ। ਆ ਮੁਸਲਮਾਨ ਵੀ ਆ ਗਏ, ਅੱਗੇ ਹੋ ਜਾ। ਮੈਂ ਮਲੇਰਕੋਟਲੇ ਤੋਂ 50 ਮੁਸਲਮਾਨ ਵੀ ਸੱਦ ਲਏ ਆ। ਉਹ ਸਾਡੀਆਂ ਜੜ੍ਹਾਂ ਲੰਮੀਆਂ। ਇਹ ਜਿੰਨੇ ਮੁਸਲਮਾਨ ਆ, ਉਹ ਹੈਗਾ ਆਪਣਾ, ਹੈਂ? ਜ਼ਾਕਿਰ ਹੁਸੈਨ। ਮੁਹੰਮਦ ਇਸਮਾਇਲ ਜੀ। ਸਮਾਇਲ ਤੇ ਚੋਣ ਲੜਾਈ ਸੀ ਮੈਂ, ਉਹੀ ਆ ਗਿਆ। ਮੈਂ 50 ਮੁਸਲਮਾਨ ਵੀ ਸੱਦ ਲਏ। ਉਹ ਅਸੀਂ ਬਾਹਲੀ ਤੋਪ ਹੈ ਯਾਰ, ਕਾਹਨੂੰ ਛੇੜਦੇ ਸਾਨੂੰ। ਉਹ ਵੀ ਸੱਦ ਲਏ ਆ। ਯੂਪੀ ਚੋਂ ਮੈਂ ਮਿਨਿਸਟਰ ਰਿਹਾ, ਉੱਥੋਂ ਯੂਪੀ ਵਾਲੇ ਇੱਥੇ ਕੰਮ ਕਰ ਰਹੇ, ਉਹ ਵੀ ਸੱਦ ਲਏ ਆ। ਇੱਥੇ ਮੈਂ ਪੜ੍ਹਿਆ ਡਾਕਟਰ ਭਾਰਦਵਾਜ ਕੋਲੋਂ, ਇੱਥੇ ਮੈਂ ਕਾਲਜ ਐਮਏ ਕੀਤੀ ਹੈ, ਪੁਰਾਣੇ ਕਲਾਸ ਫੈਲੋ ਉਹ ਵੀ ਸੱਦ ਲਏ ਆ, ਬੰਦੇ ਲਾਤੇ ਆ। 16,000 ਚੋਂ 12,000 ਭੁਗਤੇ, 11 ਭੁਗਤੇ। ਪ੍ਰਗਟ ਸਿਆਂ, ਮੈਂ ਇਹ ਤਾਂ ਨਹੀਂ ਕਹਿੰਦਾ ਅੱਡ ਕੱਢ ਲਿਓ, ਸਾਡੇ ਵਾਲੀਆਂ ਵੀ ਟੁੱਟੀ ਫੁੱਟੀ ਜਦੋਂ ਰੋਪਣਾ ਪੈਂਦੀ ਹੈ ਵਿੱਚ ਸਾਡੇ ਵੀ ਰੁਪਈਏ ਗਿਣ ਲਿਓ। ਸੋ ਮੈਂ ਇਹ ਬੇਨਤੀ ਕਰਦਾ, ਇਹ ਜਿੱਤਣਾ ਚਾਹੀਦਾ। ਤੁਹਾਨੂੰ ਮੈਂ ਬੇਨਤੀ ਕਰਦਾ, ਜੇ ਕਲਮਾਂ ਹੱਥ 'ਚ ਆ ਜਾਣ, ਆਹ ਕੁਛ ਮੁੱਦੇ ਜੇ ਮੈਂ ਲਿਖਿਆ ਤੇ ਥੋੜ੍ਹੇ ਜਿਹੇ ਲੈ ਕੇ ਵੀ ਆਇਆ। ਉਹ ਤਾਂ ਤੁਸੀਂ ਤਾਂ ਤੁਰੀ ਜਾਂਦੀ ਚਿੜੀ ਦੀ ਤੋੜ ਫੜ ਲੈਂਦੇ ਆ ਤੇ ਇਹ ਸਾਰੇ ਕਰਦੇ ਹੋ, ਇਹਨੂੰ ਹਰਾਉਣਾ ਚਾਹੀਦਾ। ਮੈਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਕੇ ਕਹਿਣਾ, ਮੇਰੀ ਮਾਂ ਦੀ ਮਿਰਤੂ ਹੋਈ ਹੈ, ਮੈਂ ਆਪਣੀ ਮਾਂ ਦੀ ਸਹੁੰ ਖਾ ਕੇ ਕਹਿਣਾ, ਮੈਂ ਇਸੇ ਤੇ ਪਾਪੀ ਕੇਜਰੀਵਾਲ ਨੂੰ ਇੱਕ ਜੁਡੀਸ਼ਰੀ ਇਨਕੁਆਇਰੀ ਦੀ ਮਦਦ ਮੰਗ ਕਰਦਾ। ਇੱਕ ਪ੍ਰਗਟ ਸਿੰਘ ਜਰਨੈਲ ਸਿੰਘ ਐਮਏ ਪੀਐਚਡੀ ਪੜ੍ਹਿਆ ਹੋਇਆ ਐਮਐਲਏ ਸੀ ਇਹਦੇ ਕੋਲੇ ਦਿੱਲੀ ਤੋਂ, ਯਾਦ ਹੈ ਬਾਬਾ ਜੀ? ਐਮਏ ਪੜ੍ਹਿਆ ਬੰਦਾ ਸੀ, ਪਿੱਛੇ ਹੋ ਜਾਓ। ਐਮਏ ਪਾਸ, ਉਹ ਮੇਰੇ ਕੋਲੇ ਦੁੱਖ ਸੁੱਖ ਰੋਣ ਆਉਂਦਾ ਸੀ। ਦਿੱਲੀ ਗੁਰਦੁਆਰਾ ਸਿੰਘ ਸੀਸਗੰਜ ਰੋਜ਼ ਮੱਥਾ ਟੇਕਣ ਆਉਂਦਾ ਸੀ। ਉਹ ਪਿੱਟ ਕੇ ਮਰ ਗਿਆ ਵੀ ਮੈਂ ਸਭ ਤੋਂ ਵੱਧ ਵੋਟਾਂ ਨਾਲ ਜਿੱਤਿਆ। ਉਹ ਕੇਜਰੀਵਾਲਾ, ਤੇਰੇ ਕੀੜੇ ਪੈਣਗੇ, ਕਰ ਲਾ ਮੁਕੱਦਮਾ ਮੇਰੇ ਤੇ।
ਤੇਰੇ ਕੀੜੇ ਪੈਣਗੇ ਤਾਂ ਉਹ ਦਰਵੇਸ਼ ਨੂੰ ਸਿੱਖ ਕਰਕੇ ਤੇ ਪੰਜਾਬੀ ਕਰਕੇ ਮੰਤਰੀ ਨਹੀਂ ਬਣਾਇਆ। ਬੋਲੋ ਓਏ ਹੰਸੋ, ਹੰਸ ਹੈ ਤੁਸੀਂ। ਤੁਸੀਂ ਤਾਂ ਚੁੰਝ ਐ ਲਾ ਦਿਓ, ਪਾਣੀ ਇੱਧਰ ਦੁੱਧ ਇੱਧਰ ਹੋ ਜਾਂਦਾ, ਉਹ ਹੈ ਤੁਸੀਂ। ਕੀ ਇਹਨੇ 10 ਸਾਲਾਂ 'ਚ ਇੱਕ ਵੀ ਪੰਜਾਬੀ ਆਪਦੀ ਕੈਬਨਿਟ 'ਚ ਮੰਤਰੀ ਬਣਾਇਆ? ਨਾਲੇ ਮੈਂ ਤਾਂ ਕਹਾਂ, ਮੈਂ ਕੇਂਦਰ ਦਾ ਮੰਤਰੀ ਸੀ, ਜਿਹੜੇ ਰਾਸ਼ਟਰਪਤੀ ਰਾਜ ਲਾਉਣ ਵਿੱਚ ਵੀ ਦਸਤਖਤ ਕਰਦੇ, ਇਹਨੂੰ ਤਾਂ ਪੁੱਛਦਾ ਕੋਈ ਨਹੀਂ। ਜਿਹੜੇ ਦਿੱਲੀ ਹੁੰਦੇ ਆ, ਇਹਨੇ ਉੱਥੇ ਵੀ ਸਿੱਖ ਨਹੀਂ ਬਣਾਇਆ, ਪੰਜਾਬੀ ਨਹੀਂ ਬਣਾਇਆ। ਲਿਖਿਓ ਪੱਤਰਕਾਰੋ ਵੀਰੋ, ਸਰਦਾਰੋ, ਚੌਧਰੀਓ, ਸ਼੍ਰੀਮਾਨੋ ਧੀਓ, ਇਹਨੇ ਉੱਥੇ ਵੀ ਨਹੀਂ ਲਾਇਆ। ਉਹ ਮਰ ਗਿਆ। ਮੈਂ ਪੰਜ ਵਾਰੀ ਜਰਨੈਲ ਸਿੰਘ ਨੂੰ ਹਸਪਤਾਲ 'ਚ ਮਿਲਣ ਗਿਆ। ਉਹਨੇ ਪੰਜੇ ਵਾਰੀ ਮੈਨੂੰ ਕਿਹਾ, ਜੋ ਜਰਨੈਲ ਸਿੰਘ ਨੇ ਕਿਹਾ, ਮੈਂ ਸੁਪਰੀਮ ਕੋਰਟ ਬਾਰ ਐਸੋਸੀਏਸ਼ਨ ਦਾ ਮੈਂਬਰ, ਕਰ ਲਾ ਮੁਕੱਦਮਾ। ਜਰਨੈਲ ਸਿੰਘ ਨੇ ਕਿਹਾ, ਮੇਰੀ ਮੌਤ ਕੇਜਰੀਵਾਲ ਨੇ ਕੀਤੀ ਹੈ। ਮੈਂ ਸਰਦਾਰ ਪ੍ਰਗਟ ਸਿੰਘ, ਸਾਰੇ ਤੁਸੀਂ ਬੈਠੇ ਹੈ, ਤੁਹਾਡੇ ਸਾਹਮਣੇ ਬੇਨਤੀ ਕਰਦਾ ਕਿ ਪ੍ਰਧਾਨ ਮੰਤਰੀ ਜੀ, ਤੁਸੀਂ ਵੱਡੇ ਥਾਂ ਤੇ ਬੈਠੇ ਹੈ, ਜੁਡੀਸ਼ੀਅਲ ਕਮਿਸ਼ਨ ਬਣਾਓ ਔਰ ਜਰਨੈਲ ਸਿੰਘ ਐਮਐਲਏ ਦੀ ਮ੍ਰਿਤੂ ਦਾ ਫੁੱਲ ਜੁਡੀਸ਼ੀਅਲ ਇਨਕੁਆਇਰੀ ਕਰੋ, ਕੇਜਰੀਵਾਲ ਨੂੰ ਉਮਰ ਕੈਦ ਹੋਊਗੀ। ਐਡੇ ਐਡੇ ਪਾਪੀ ਆ ਕੇ ਪੰਜਾਬ ਨੂੰ ਲੁੱਟਣ, ਪੰਜਾਬੀਆਂ ਦੇ ਐਮਐਲਏ ਨੂੰ ਮਾਰਨ। ਸੋ ਮੈਂ ਬੇਨਤੀ ਕਰਦਾ ਕਿ ਬਹੁਤਾ ਤੁਹਾਡਾ ਮੈਂ ਟਾਈਮ ਨਹੀਂ ਲੈਂਦਾ, ਕਿ ਇੱਕ ਇੱਕ ਵੋਟ ਇਹਨਾਂ ਨੂੰ ਪੰਜੇ ਵਾਲਿਆਂ ਨੂੰ ਪਾਓ ਤੇ ਪਿੱਛੇ ਸੁੱਟੋ। ਮੈਂ ਸੁਪਰੀਮ ਕੋਰਟ ਦਾ ਵਕੀਲ ਹੋਣ ਕਰਕੇ ਜਿਹੜੇ ਵਕੀਲਾਂ ਵੱਲੋਂ ਇੱਕ ਸਰਦਾਰ ਖੜ੍ਹੇ ਹੈ, ਉਹਦਾ ਹੱਕ ਹੈ ਚੋਣ ਲੜਨਾ। ਬਰਾੜ ਸਾਹਿਬ ਹੈ ਸ਼ਾਇਦ। ਹਾਂ? ਘੁੰਮਣ ਸਾਹਿਬ, ਘੁੰਮਣ ਸਾਹਿਬ, ਮੈਂ ਮਿੰਨਤ ਕਰਦਾ ਵੀ ਉੱਠ ਕੇ ਸਿਰ ਝੁਕਾ ਕੇ, ਬਾਈ ਜੀ, ਕਈ ਵਾਰੀ ਜੇ ਵੋਟਾਂ ਬਾਹਲੀਆਂ ਘੱਟ ਜਾਣ ਤੇ ਜ਼ਮਾਨਤ ਦੇ ਨੇੜੇ ਤੇੜੇ ਗੱਲ ਆ ਜਾਂਦੀ ਹੈ। ਸਮਝ ਗਏ ਨਾ? ਆਨੰਦ ਕਾਰਜ ਤੇ ਵਿਆਹ ਹੋਵੇ ਨਾ ਹੋਵੇ, ਜੇ ਰਹਿ ਜਾਣ ਨਾ ਤਾਂ ਬਦਨਾਮੀ ਹੁੰਦੀ ਹੈ। ਬਾਈ ਜੀ, ਤੂੰ ਚੁੱਪ ਕਰਕੇ ਬਹਿ ਜਾ। ਸਰਦਾਰ ਸੁਖਬੀਰ ਸਿੰਘ, ਅੱਗੇ ਮੈਂ ਪਟਨਾ ਸਾਹਿਬ ਤੋਂ ਸਿੱਧਾ ਉੱਥੋਂ ਹੀ ਆ ਰਿਹਾ, ਪਟਨਾ ਸਾਹਿਬ ਤੋਂ। ਉੱਥੇ ਬਹੁਤ ਗੱਲਾਂ ਚੱਲੀਆਂ। ਸੁਖਬੀਰ ਸਿੰਘ, ਤੁਸੀਂ ਕਾਹਨੂੰ ਪਟਨਾ ਸਾਹਿਬ ਦੇ ਮੂਹਰੇ ਬੋਲਣਾ ਸੀ? ਉਹਦੇ ਮੂਹਰੇ ਤਾਂ ਰਣਜੀਤ ਸਿੰਘ ਨਹੀਂ ਬੋਲਿਆ, ਮੈਂ ਉੱਥੇ ਪੜ੍ਹ ਕੇ ਆਇਆ। ਵੀਰੋ, ਰਣਜੀਤ ਸਿੰਘ ਲਾਹੌਰੋਂ ਹਾਥੀ ਘੋੜੇ ਲੈ ਕੇ ਮੱਥਾ ਟੇਕਣ ਗਿਆ। ਔਰ ਹਿੰਦੂ, ਉਹ ਮੇਰੇ ਮਾਲਕਾ, ਜੇ 200 ਬੰਦਾ ਮੱਥਾ ਟੇਕਦਾ, 185 ਹਿੰਦੂ ਹੈ। ਐਡਾ ਸਾਂਝਾ ਗੁਰੂ ਹੈ। ਤੇ ਤੂੰ ਰਣਜੀਤ ਸਿੰਘ ਉੱਥੇ ਜਾਵੇ ਤੇ ਸੁਖਬੀਰ, ਤੂੰ ਕਾਹਤੋਂ ਐਵੇਂ ਟੁੱਟੀਆਂ ਜੇ 200-300 ਬੱਸਾਂ ਲੈ ਕੇ ਉਹਦੇ ਨਾਲ ਟੱਕਰ ਲਾਈ ਜਾਂਦਾ? ਉਹਦੇ ਮੂਹਰੇ ਤਾਂ ਕੇਲੇ ਨਹੀਂ ਟਿਕੇ ਪਟਨਾ ਸਾਹਿਬ ਦੇ। ਹਟ ਜਾ, ਵਕੀਲ ਸਾਹਿਬ ਨੂੰ ਬਹਾ ਲਾ। ਮੈਂ ਲੀਗਲ ਕਾਨੂੰਨ ਵੀ ਜਾਣਦਾ। ਬਦਨਾਮੀ ਵਾਲੇ ਕਾਨੂੰਨ ਵਿੱਚ ਜਿਹੜੀ ਬਦਨਾਮੀ ਦੀ ਸਜ਼ਾ ਨਹੀਂ ਹੁੰਦੀ, ਬਦਨਾਮੀ ਦਾ ਰਿਕਾਰਡ ਮਾੜਾ ਹੈ। ਜੇ ਵਕੀਲ ਸਾਹਿਬ ਤੁਹਾਡੀ ਜ਼ਮਾਨਤ ਜ਼ਬਤ ਹੋ ਗਈ, ਸੁਖਬੀਰ ਤਾਂ ਜਾ ਕੇ ਉੱਥੇ ਡੱਬਵਾਲੀ ਮੰਡੀ ਕੋਲੇ ਲੰਬੀ ਬਹਿ ਜੂ ਤੇ ਤੁਹਾਡੇ ਜੁੰਮੇ ਕਹਿਣਗੇ, ਆ ਗਿਆ ਜ਼ਮਾਨਤ ਜ਼ਬਤੀ ਆ, ਬਹਿ ਜਾਓ। ਬਾਕੀ ਠੀਕ ਹੈ ਜੀ।
ਠੀਕ ਹੈ।
ਹੁਣ ਸਵਾਲ ਕਰ ਲਓ।
ਬੀਜੇਪੀ ਦੀ ਬੀਜੇਪੀ ਦੀ ਗੱਲਬਾਤ ਕਰੋਗੇ ਕੋਈ ਬੀਜੇਪੀ ਨੂੰ?
ਹਾਂ। ਨਹੀਂ, ਮੈਂ ਬੀਜੇਪੀ ਨੂੰ ਕਹਿੰਦਾ ਲੜਨਾ ਹੀ ਨਹੀਂ ਚਾਹੀਦਾ। ਉਹ ਕਾਹਤੋਂ ਲੜਦੇ ਆ? ਉਹਨਾਂ ਦਾ ਕੰਮ ਹੀ ਨਹੀਂ ਇੱਥੇ। ਇੱਥੇ ਤਾਂ ਝੋਟਿਆਂ ਦਾ ਭੀੜ ਹੈ ਤੇ ਤੁਸੀਂ ਕਾਹਲੋਂ ਉੱਥੋਂ ਬਾਹਰੋਂ ਆ ਕੇ ਇਹਦੇ ਵਿੱਚ ਹਿੱਸੇ ਪਾਉਂਦੇ, ਜਾਣਦੇ ਹੋ ਕੁਛ ਨਹੀਂ ਮਿਲਣਾ। ਗੱਲ ਸਿੱਧੀ ਹੈ, 100% ਇਹਨਾਂ ਨੇ ਪੰਜੇ ਵਾਲੇ ਨੇ ਜਿੱਤਣਾ। ਆਸ਼ੂ ਸਾਹਿਬ ਬਹੁਤ ਸੰਘਰਸ਼ਮਈ ਹੈ। ਆ ਬੈਠੇ ਆ ਸਾਰੇ ਜਾਣੇ, ਚੰਨੀ ਸਾਹਿਬ ਆ ਨਹੀਂ ਸਕੇ, ਇਹ ਹੈ ਪ੍ਰਗਟ ਸੋਹਣੀ, ਇਹ ਇਕੱਲੇ ਹੀ ਇਹ ਸਾਬਤ ਕਰਦੇ ਆ ਕਿ ਜਿਹੜੇ ਓਲੰਪਿਕ 'ਚ ਜਿੱਤ ਸਕਦੇ ਆ ਕੇਜਰੀਵਾਲ, ਲੁਧਿਆਣੇ ਦੇ ਲੋਕ ਵੀ ਇਹਨਾਂ ਨੂੰ ਮੈਡਲ ਹੀ ਦੇਣਗੇ। ਜੇ ਓਲੰਪਿਕ ਮੈਡਲ ਦੇ ਸਕਦਾ, ਇਹਨਾਂ ਨੂੰ ਮੈਡਲ ਹੀ ਮਿਲਣੇ ਆ, ਮੈਡਲ। ਸੋ ਮੈਂ ਕੋਈ ਸਵਾਲ ਕਰਨਾ ਕਰ ਲਓ, ਕਿਉਂਕਿ ਤੁਸੀਂ ਫਿਰ
ਵਾਲੇ ਸਭ ਸਵਾਲ ਹੈ ਤੁਹਾਡੇ ਤੋਂ, ਡੇ ਟੂ ਡੇ ਨਿਊਜ਼ ਤੋਂ ਮੈਂ ਆਉਂਦਾ। ਤੁਸੀਂ ਕਾਫੀ ਵਧੀਆ ਕੰਮ ਕਰੇ, ਸਮਾਜ ਸੇਵਾ ਦੇ ਤੌਰ ਤੇ ਵੀ ਬਹੁਤ ਜ਼ਿਆਦਾ ਫੇਮਸ ਰਹੇ ਹੋ ਤੁਸੀਂ। ਪਰ ਮੇਰਾ ਸਵਾਲ ਹੈ, very much curious about to know, 84 ਦੇ ਵਿੱਚ ਤੁਸੀਂ ਟਰਾਂਸਲੇਟਰ ਦੇ ਤੌਰ ਤੇ ਕੰਮ ਕਰ ਰਹੇ ਸੀ।
ਹਾਂ।
ਜਦੋਂ ਅਟੈਕ ਹੋਇਆ, ਫਿਰ ਤੁਸੀਂ ਕਿਵੇਂ ਬਚ ਕੇ ਨਿਕਲੇ ਬਾਹਰ?
ਨਹੀਂ ਨਹੀਂ, ਮੈਂ ਤਾਂ ਸੰਤ ਜੀ ਦਾ ਬੜਾ ਹਿਸਟਰੀ ਹੈ। ਤੁਹਾਨੂੰ ਪਤਾ ਅੱਜ ਤਾਈਂ ਇੱਕੋ ਬੰਦਾ ਹੈ ਜਿਹਦੇ ਖਿਲਾਫ ਸੰਤ ਜੀ ਨੇ ਸ਼ਬਦ ਨਹੀਂ ਕਿਹਾ। ਮੇਰੀ ਡਿਊਟੀ ਸੀ ਉੱਥੇ, ਜਨਰਲ ਸ਼ਬੇਗ ਸਿੰਘ ਵੀ ਸੀਗਾ ਉੱਥੇ, ਵੱਡੇ ਵੱਡੇ ਪੱਤਰਕਾਰ ਵੀ ਸੀਗੇ, ਪਰ ਮੇਰੇ ਕੋਲੋਂ ਟਰਾਂਸਲੇਸ਼ਨ ਕਰਾਉਂਦੇ ਸੀ। ਇੱਥੇ ਲੀਡਰ ਬੈਠੇ ਜਿਹੜੇ ਉਹ ਵੀ ਉੱਥੇ ਸੀਗੇ, ਜਿਹੜੇ ਐਮਏ ਪਾਸ ਆ ਬੈਠਾ। ਜਦੋਂ ਮੈਂ ਟਰਾਂਸਲੇਸ਼ਨ ਕਰਦਾ ਹਾਂ, I take precautious vocabulary. ਮੈਂ ਬਹੁਤ ਕਾਫੀ ਮੈਂ ਛੇ ਜ਼ਬਾਨਾਂ ਪੜ੍ਹਿਆ। ਮੈਂ to the point, meaningful, representing the entire philosophy and feelings of the person whose views are being translated by me.
ਬਚ ਕੇ ਕਿਵੇਂ ਨਿਕਲੇ ਸਰ? ਸਵਾਲ ਹੋਇਆ।
ਯਾਰ, ਇਉਂ ਨਾ ਕਰਿਆ ਕਰ, ਕਾਹਨੂੰ ਕਰ ਪੁੱਠਾ ਪਾਉਣਾ। ਪਹਿਲਾਂ ਤਾਂ ਗੱਲ ਦੱਸਾਂ ਮੈਂ, ਹੱਥ ਦੀਆਂ ਰੇਖਾਵਾਂ, ਦੂਜੀ ਮੇਰੀ ਬੇਈਮਾਨੀ ਕਿਤੇ ਨਹੀਂ ਸੀ। ਕਿਵੇਂ ਨਿਕਲਿਆ ਹੋਊਗਾ?
ਪ੍ਰਧਾਨ ਜੀ, ਇੱਕ ਹੋਰ ਸਵਾਲ ਹੈ।
ਸੁਨੀਲ ਜਾਖੜ ਸਾਹਿਬ ਅੱਜ ਆਏ ਸੀ, ਜਾਖੜ ਸਾਹਿਬ ਅੱਜ ਆਏ ਸੀ ਤੇ ਰਾਜਾ ਵੜਿੰਗ ਤੇ ਜਿਹੜੇ ਸਵਾਲ ਚੱਕੇ, ਉਹ ਕਹਿੰਦੇ ਹਾਂ ਵੀ ਨਸ਼ਾ ਤਸਕਰ ਕੋਲ ਜਿਹੜੀ ਫੰਡਿੰਗ ਹੈ ਉਹ ਲੈਂਦੇ ਰਹੇ ਨੇ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਕੌਣ ਜੀ?
ਸੁਨੀਲ ਜਾਖੜ ਸਾਹਿਬ ਅੱਜ ਆਏ ਸੀਗੇ ਜੋ, ਤੇ ਉਹਨਾਂ ਦੇ ਵੱਲੋਂ ਰਾਜਾ ਵੜਿੰਗ ਤੇ ਸਵਾਲ ਚੱਕੇ ਗਏ, ਉਹ ਕਹਿੰਦੇ ਇਹ ਨਸ਼ਾ ਤਸਕਰ ਕੋਲ ਫੰਡਿੰਗ ਇਕੱਠੇ ਕਰਦੇ ਰਹੇ।
ਉਹ ਜਿਨ੍ਹਾਂ ਦੇ ਪੇਕੇ ਇਕੱਠੇ ਰਹੇ ਹੋਣ ਨਾ, ਉਹ ਕਈ ਵਾਰੀ ਪੁਰਾਣੀ ਲੜਾਈ ਕੱਢ ਬਹਿੰਦੀਆਂ। ਜਾਂ ਸੁਨੀਲ ਜਾਖੜ ਤੇ ਇਹਦੇ ਜਿਹੜੇ ਸਾਡੇ ਲੀਡਰ ਹੈ ਕਾਂਗਰਸ ਦੇ, ਇਹਨਾਂ ਦੇ ਪੇਕੇ ਇਕੱਠੇ ਹੀ ਸੀ। ਉਹਨੇ ਨਵਾਂ ਨਵਾਂ ਉਧਰ ਪੇਕੇ ਬਣਾਏ ਆ ਬੀਜੇਪੀ, ਇਸ ਲਈ ਪੁਰਾਣੀਆਂ ਗੱਲਾਂ, ਗੁੱਸੇ ਗਿਲੇ ਟੇਢੇ ਢੰਗ ਨਾਲ ਕੱਢਦੇ, ਪਰ ਜਾਖੜ ਵਰਗੇ ਚੰਗੇ ਬੰਦੇ ਨੂੰ ਇਹੋ ਜਿਹੀਆਂ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ।
ਜਾਖੜ ਸਾਹਿਬ ਨੇ ਇਹ ਵੀ ਕਿਹਾ ਕਿ ਉਹ ਚੀਫ ਜਸਟਿਸ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਇੱਕ ਲੈਟਰ ਲਿਖਣਗੇ ਕਿ ਸਾਰੇ ਪੋਲੀਟੀਸ਼ੀਅਨਸ ਤੇ ਜਿਹੜੀ ਵੈਲਥ ਹੈ, ਪ੍ਰਾਪਰਟੀਜ਼ ਹੈ, ਉਹਨੂੰ ਇੱਕ ਇਨਵੈਸਟੀਗੇਟ ਕੀਤਾ ਜਾਵੇ।
ਕਰ ਲਓ। ਉਹਦੇ 'ਚ ਜੇ ਜਾਖੜ ਸਾਹਿਬ ਸਭ ਤੋਂ ਪਹਿਲਾਂ ਭੂਆ ਦੀ ਧੀ ਦੇ ਮੋਹਰਾਂ ਤੇ ਪੈਣੀਆਂ, ਸਾਡੇ ਤਾਂ ਪੈਣੀਆਂ ਹੀ ਨਹੀਂ। ਅਸੀਂ ਤਾਂ ਮਲੰਗ ਹੈ। ਤੁਸੀਂ ਐਂ ਕਰਿਓ, ਇੱਥੋਂ ਵੱਜਦੀਆਂ ਚੀਕਾਂ ਧਰਮ ਨਾਲ, ਇੱਥੋਂ ਵੱਜਦੀਆਂ ਚੀਕਾਂ ਫਿਲੌਰ ਨਹੀਂ, ਫਿਰੋਜ਼ਪੁਰ ਸੁਣਿਓ, ਬਹੁਤੀਆਂ ਇਹਨਾਂ ਦੀਆਂ ਹੀ, ਸੁਨੀਲ ਜਾਖੜ ਹੋਰਾਂ ਦੀਆਂ।
ਰਾਮੂਵਾਲੀਆ ਸਾਹਿਬ, ਸੰਤਾਂ ਦੀ ਗੱਲ ਚੱਲੀ ਆ, ਉਹ ਸਾਰੀ ਗੇਮ ਦੇ ਵਿੱਚ ਆਪਰੇਸ਼ਨ ਬਲੂ ਸਟਾਰ 'ਚ ਏਜੰਸੀਆਂ ਦਾ ਕਿੰਨਾ ਕੁ ਹੱਥ ਸੀਗਾ?
ਮੈਂ ਐਡੇ ਗੰਭੀਰ ਮੁੱਦੇ ਉੱਤੇ ਬਹੁਤ ਗਹਿਨ ਵਿਚਾਰ ਕਰ ਸਕਦੇ ਹੋ। ਮੇਰਾ ਰਾਏ ਹੈ ਕਿ ਬਹੁਤ ਸਾਰੇ ਬੰਦੇ ਉਦੋਂ ਬਰਬਾਦੀ ਵਿੱਚ ਲੱਗੇ ਹੋਏ ਸੀ, ਪਰ ਇੱਕ ਗੱਲ ਮੈਂ ਦੱਸਦਾ, ਮੇਰੇ ਪਿਓ ਨੇ ਮੈਨੂੰ ਕਿਹਾ, ਲੀਡਰ ਬਣਨਾ। ਮੈਂ ਬਹੁਤ ਪੜ੍ਹਿਆ ਪੁੜ੍ਹਿਆ, ਬਹੁਤ ਪੜ੍ਹਦਾ ਬਹੁਤ ਹਾਂ, ਮੈਂ ਪੜ੍ਹੀ ਜਾਂਦਾ। ਮੈंने ਕਿਹਾ, ਮੈਂ ਬਾਪੂ ਜੀ, ਉਹ ਪੁਰਾਣਾ ਅਨਪੜ੍ਹ ਬੰਦਾ ਸੀ, ਲੇਕਿਨ ਗੁਰੂ ਗ੍ਰੰਥ ਸਾਹਿਬ ਤੇ ਬਾਣੀ ਤੇ ਅੱਜ ਹਿੰਦੂ ਧਰਮ ਪੜ੍ਹੀ ਗਿਆ। ਉਹ ਕਹਿੰਦਾ, ਬਲਵੰਤ, ਜੇ ਬੰਦਾ ਤੈਨੂੰ ਆਰਨ ਤੇ ਬਹਾ ਦੇਵੇ, ਆਰਨ ਹੁੰਦਾ, ਤੁਸੀਂ ਜਾਣਦੇ ਆਰਨ? ਸਾਡੇ ਪਿੰਡ 'ਚ ਤਵੀ ਚਾੜ੍ਹੀ ਦੀ ਹੈ, ਉਹ ਆਰਨ ਹੁੰਦੀ ਹੈ, ਐਂ ਕਰਕੇ ਹਵਾ ਜਿਹੀ ਮਾਰੀ ਦੀ। ਕਹਿੰਦਾ, ਬਲਵੰਤ, ਜੇ ਤੈਨੂੰ ਆਰਨ ਤੇ ਬਹਾ ਦੇਣ, ਗਰਮ ਨਾ ਹੋਈਂ। ਮੈਂ ਸਾਰੀ ਉਮਰ ਗਰਮ ਨਹੀਂ ਹੋਇਆ। ਮੇਰੇ ਅੰਦਰ ਫਿਲਾਸਫੀ ਸੀ ਕਿ ਇਹ ਮਰਨੇ ਨਹੀਂ ਚਾਹੀਦੇ। ਮੇਰੇ ਉੱਤੇ ਕੋਈ ਜਨਰਲ ਸ਼ਬੇਗ ਸਿੰਘ ਜਿਹੜਾ ਬ੍ਰਿਗੇਡੀਅਰ ਗੁਰਾਇਆ, ਉਹਨੇ ਕਿਤਾਬ ਲਿਖੀ ਹੈ, ਇੱਕ ਲਫ਼ਜ਼ ਦੁਨੀਆ ਭਰ ਵਿੱਚ ਰਾਮੂਵਾਲੀਏ ਉੱਤੇ ਜਿਹੜਾ ਸਸਪੀਸ਼ੀਅਸ ਹੈ, ਮੇਰੇ ਬਾਰੇ ਨਹੀਂ ਲਿਖਿਆ।
ਰਾਮੂਵਾਲੀਆ ਜੀ, ਅਰਵਿੰਦ ਕੇਜਰੀਵਾਲ ਇਹ ਕਹਿ ਰਹੇ ਨੇ ਕਿ ਜੇਕਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੰਜੀਵ ਅਰੋੜਾ ਜਿੱਤ ਗਏ ਤਾਂ ਉਹਨਾਂ ਨੂੰ ਅਸੀਂ ਮੰਤਰੀ ਬਣਾਵਾਂਗੇ, ਹਲਕੇ ਦਾ ਵਿਕਾਸ ਹੋਏਗਾ। ਕਹਿੰਦੇ ਜੇ ਆਸ਼ੂ ਜੀ ਜਿੱਤ ਗਏ, ਉਹ ਆਪੋਜੀਸ਼ਨ ਦੇ ਨੇ, ਵਿਕਾਸ ਹਲਕੇ ਦਾ ਰੁਕ ਜਾਏਗਾ।
ਕੇਜਰੀਵਾਲ।